ਚੌਹਾਨ ਸਾਹਿਬ, ਜਿਵੇਂ ਆਪਾਂ ਨੂੰ ਪਤਾ ਹੈ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਸਾਲ ਤੋਂ ਵੀ ਕਰੀਬ ਦਾ ਸਮਾਂ ਰਹਿ ਗਿਆ ਆ, ਤੇ ਤੁਸੀਂ ਆਪਣੀ ਦਾਅਵੇਦਾਰੀ ਨੂੰ ਕਿਵੇਂ ਦੇਖ ਰਹੇ ਹੋ?
ਇਹ ਪੈਂਤੀ ਸਾਲ ਦੇ ਵਿੱਚ ਮੈਂ ਕਾਂਗਰਸ ਦੇ ਵਿੱਚ ਰਿਹਾ।
ਜਿਵੇਂ ਕਿ ਤੁਸੀਂ ਦੱਸਿਆ, ਪੈਂਤੀ ਸਾਲ ਹੋ ਗਏ ਤੁਹਾਨੂੰ ਕਾਂਗਰਸ ਨਾਲ ਜੁੜੇ ਹੋਏ ਨੂੰ, ਹਾਲੇ ਤੁਹਾਨੂੰ ਲੱਗਦਾ ਵੀ ਉਹ ਮੁੱਲ ਜੋ ਪੈਣਾ ਚਾਹੀਦਾ ਸੀ ਇੱਕ ਵਰਕਰ ਦਾ, ਉਹ ਤੁਹਾਡਾ ਨਹੀਂ ਪਿਆ?
ਨਹੀਂ, ਵਰਕਰ ਦਾ ਮੁੱਲ ਨਹੀਂ ਪੈਂਦਾ ਜੀ ਇੱਥੇ। ਵਰਕਰ ਦਾ ਮੇਰੀ ਇੱਕੋ ਤਮੰਨਾ ਵੀ ਮੈਂ ਕੰਮ ਕਰਨਾ ਵਾ, ਭਾਈਚਾਰਾ ਆਪਣਾ ਉੱਪਰ ਚੱਕਣਾ ਸਾਰਿਆਂ ਨੂੰ, ਕਿਉਂਕਿ ਮੇਰਾ ਇਲਾਕਾ ਜਿਹੜਾ ਹੈਗਾ ਨਾ, ਸਾਡਾ ਇਲਾਕਾ ਜਿਹੜਾ ਇਹ ਵੇਟ ਏਰੀਆ, ਇਹ ਬਿਲਕੁਲ ਪਿੱਛੇ ਰਹਿ ਗਿਆ। ਹੁਣ ਇਹੀ ਆਪਾਂ ਜੇ ਕੰਪੇਅਰ ਕਰੀਏ, ਸਾਡਾ ਦੂਜਾ ਲੁਧਿਆਣਾ ਪਾਸਾ, ਸਾਊਥ ਸਿਟੀ ਦਾ ਪਾਸਾ, ਉੱਥੇ ਵੀਹ ਕਰੋੜ ਦਾ, ਪੱਚੀ ਕਰੋੜ ਦਾ ਕਿੱਲਾ, ਇੱਥੇ ਇੱਕ ਕਰੋੜ ਦਾ ਕਿੱਲਾ ਵੀ ਹੈ ਨਹੀਂ, ਪੰਜਾਹ ਲੱਖ ਦਾ ਕਿੱਲਾ ਵੀ ਹੈ ਨਹੀਂ।
ਜੇ ਕੱਲ ਨੂੰ ਮੇਵਾ ਸਿੰਘ ਚੌਹਾਨ ਨੂੰ ਇੱਥੋਂ ਟਿਕਟ ਮਿਲਦੀ ਹੈ ਤੇ ਉਹ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਜਾਂਦੇ ਆ, ਤਾਂ ਕੀ ਸੁਪਨਾ ਤੁਹਾਡੇ ਇਲਾਕੇ ਦੇ ਵਿੱਚ ਕੀ ਕੀ ਡਿਵੈਲਪਮੈਂਟ ਤੁਸੀਂ ਕਰਨੇ ਚਾਹਵਾਨ ਹੋ?
ਮੇਰੀ ਡਿਵੈਲਪਮੈਂਟ ਮਨ 'ਚ ਇੱਛਾ ਹੈਗੀ ਸਾਨੂੰ ਵੀ ਇੱਕ ਡਾਕਟਰੀ ਇੱਥੇ ਵੱਡਾ ਹਸਪੀਟਲ ਚਾਹੀਦਾ, ਇੱਕ ਇੱਕ ਸਾਡੀ ਬੇਟੀਆਂ ਵਾਸਤੇ ਕਾਲਜ ਚਾਹੀਦਾ। ਜੇ ਕਿ ਮੇਰੀ ਪੁਰਾਣੀ ਮੰਗ ਰਹੀ ਹੈ, ਕਿਸੇ ਨੇ ਇੱਥੇ ਸੁਣਵਾਈ ਨਹੀਂ ਕੀਤੀ। ਢਿੱਲੋਂ ਸਾਹਿਬ ਵੀ ਇੱਥੇ ਰਹੇ, ਮੰਤਰੀ ਬਣੇ ਆ, ਨਾ ਜੀਰੋ, ਕੋਈ ਸੁਣਵਾਈ ਕਰਦਾ ਹੀ ਨਹੀਂ। ਆਹ ਹੁਣ ਮੁੰਡੀਆਂ ਸਾਹਿਬ ਆਏ ਆ, ਜੀਰੋ, ਕੋਈ ਕੋਈ ਡਿਵੈਲਪਮੈਂਟ ਹੀ ਹੈ ਨਹੀਂ ਇੱਥੇ।
ਸਾਨੂੰ ਜਿੱਥੇ ਤੱਕ ਵੀ ਪਤਾ ਲੱਗਿਆ ਵੀ ਪਹਿਲਾਂ ਵੀ ਇੱਕ ਵਾਰ ਤੁਹਾਨੂੰ ਦੋ ਹਜ਼ਾਰ ਬਾਰਾਂ ਦੇ ਕਰੀਬ ਤੁਹਾਨੂੰ ਪਾਰਟੀ ਟਿਕਟ ਦੇਣੀ ਚਾਹ ਰਹੀ ਸੀ, ਪਰ ਐਨ ਮੌਕੇ ਤੇ ਤੁਹਾਡੇ ਹੀ ਕੁਝ ਬੰਦਿਆਂ ਨੇ ਤੁਹਾਡਾ ਇਹੋ ਜਿਹਾ ਪੱਤਾ ਕੱਟਿਆ ਕਿ ਜਿੱਥੋਂ ਤੁਸੀਂ ਅੱਜ ਤੱਕ ਵੀ ਉੱਭਰ ਨਹੀਂ ਸਕੇ।
ਦੇਖੋ, ਹਾਈ ਕਮਾਂਡ ਨੇ ਸੋਲਾਂ ਟਿਕਟਾਂ, ਕਿਉਂਕਿ ਸਰਕਾਰ ਸਾਡੀ ਆ ਰਹੀ ਸੀ, ਸੋਲਾਂ ਟਿਕਟਾਂ ਉਹਨਾਂ ਨੇ ਆਪਣੇ ਭਤੀਜਿਆਂ ਨੂੰ, ਜਵਾਈਆਂ ਨੂੰ, ਭਰਾਵਾਂ ਨੂੰ ਤੇ ਜਨਾਨੀ ਟਿਕਟਾਂ ਦੇ ਦਿੱਤੀਆਂ, ਜਿਹਦੇ ਚੋਂ ਪੰਦਰਾਂ ਹਾਰ ਗਏ।
ਚੌਹਾਨ ਸਾਹਿਬ, ਇਹ ਵੀ ਇੱਕ ਤਰਾਸਦੀ ਵੀ ਤੁਸੀਂ ਜਿਨ੍ਹਾਂ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਕੰਮ ਕੀਤਾ, ਆਰ ਐਲ ਭਾਟੀਆ, ਜਿਹਦੇ ਕਿ ਆਪਾਂ ਰਘੁਨੰਦਨ ਲਾਲ ਭਾਟੀਆ ਦੇ ਨਾਮ ਨਾਲ ਜਾਣਦੇ ਆ, ਤੇ ਉਸ ਬੰਦੇ ਨੂੰ ਜਿਹੜੇ ਬੰਦੇ ਨੇ ਹਰਾਇਆ ਨਵਜੋਤ ਸਿੰਘ ਸਿੱਧੂ ਨੇ, ਅੱਜ ਉਹ ਤੁਹਾਡੀ ਪਾਰਟੀ 'ਚ ਤੁਹਾਡੇ ਤੋਂ ਉੱਪਰ ਦੇ ਅਹੁਦੇ ਲੈ ਕੇ ਬੈਠਾ ਤੇ ਤੁਸੀਂ ਉਹਨਾਂ ਤੋਂ ਪਹਿਲੇ ਪੁਰਾਣੇ ਵਰਕਰ ਹੁੰਦੇ ਹੋਏ ਪਿੱਛੇ ਰਹਿ ਗਏ।
ਹਾਂਜੀ ਹਾਂਜੀ। ਮੈਂ ਤਾਂ ਇਹ ਗੱਲ ਕਹਿੰਦਾ ਵੀ ਜਿਹੜਾ ਪਾਰਟੀ ਜੋ ਨਵਾਂ ਬੰਦਾ ਆਉਂਦਾ ਔਰ ਦੂਜੀ ਪਾਰਟੀ ਛੱਡ ਕੇ, ਉਹਨੂੰ ਪੰਜ ਸਾਲ ਪਹਿਲਾਂ ਬਾਹਰ ਬਿਠਾਓ।
ਜਿਵੇਂ ਨਾਮ ਤੋਂ ਪਤਾ ਲੱਗਦਾ ਰਾਜਪੂਤ, ਰਾਜਪੂਤ ਮਤਲਬ ਰਾਜ ਕਰਨ ਵਾਲੀ ਕੌਮ।
ਹਾਂਜੀ।
ਤੇ ਅੱਜ ਆਜ਼ਾਦ ਭਾਰਤ ਦੇ ਵਿੱਚ ਆਪਣਾ ਇੱਕ ਐਮਐਲਏ ਬਣਾਉਣ ਨੂੰ ਤਰਸ ਰਹੀ ਹੈ।
ਦੇਖੋ, ਗੱਲ ਪਤਾ ਕੀ ਆ, ਮੈਂ ਹਾਈ ਕਮਾਂਡ ਨੂੰ ਕਹਿਣਾ ਚਾਹੁੰਦਾ ਵੀ ਸਾਡੀ ਜਿਹੜੀ ਵੋਟ ਆ ਗਈ ਰਾਜਪੂਤਾਂ ਦੀ, ਪੰਦਰਾਂ ਤੋਂ ਵੀਹ ਲੱਖ ਵੋਟ ਆ।
ਸਤਿ ਸ਼੍ਰੀ ਅਕਾਲ ਜੀ, ਸੋਨੂ ਮੰਗਲੀ ਚੈਨਲ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਇੱਕ ਸਾਲ ਦੇ ਕਰੀਬ ਦਾ ਸਮਾਂ ਰਹਿ ਗਿਆ। ਇਹਨਾਂ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਸਿਆਸੀ ਪਾਰਟੀਆਂ ਦੇ ਟਿਕਟਾਂ ਲੈਣ ਦੇ ਦਾਅਵੇਦਾਰਾਂ ਵੱਲੋਂ ਆਪੋ ਆਪਣੀ ਦਾਅਵੇਦਾਰੀ ਪੇਸ਼ ਕੀਤੀ ਜਾ ਰਹੀ ਹੈ। ਅਜਿਹੇ ਇੱਕ ਦਾਅਵੇਦਾਰ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਹਲਕਾ ਸਾਹਨੇਵਾਲ ਤੋਂ ਟਿਕਟ ਦੇ ਲਈ ਆਪਣੀ ਦਾਅਵੇਦਾਰੀ ਰੱਖ ਰਹੇ ਨੇ। ਸਾਡੇ ਨਾਲ ਜੁੜੇ ਨੇ ਪੰਜਾਬ ਖਾਦੀ ਬੋਰਡ ਦੇ ਸਾਬਕਾ ਚੇਅਰਮੈਨ ਮੇਵਾ ਸਿੰਘ ਚੌਹਾਨ ਜੀ। ਚੌਹਾਨ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨ ਧੰਨਵਾਦ ਕਰਦਾ ਜੀ ਸੋਨੂ ਮੰਗਲੀ ਦਾ, ਜਿਹੜੇ ਇੱਥੇ ਆਏ, ਮੇਰੇ ਗ੍ਰਹਿ ਵਿਖੇ ਆਏ ਨੇ ਮੇਰੇ ਬਾਈਟ ਲੈਣ ਵਾਸਤੇ, ਬਹੁਤ ਬਹੁਤ ਧੰਨਵਾਦ।
ਚੌਹਾਨ ਸਾਹਿਬ, ਜਿਵੇਂ ਆਪਾਂ ਨੂੰ ਪਤਾ ਹੈ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਸਾਲ ਤੋਂ ਵੀ ਕਰੀਬ ਦਾ ਸਮਾਂ ਰਹਿ ਗਿਆ ਆ, ਤੇ ਤੁਸੀਂ ਆਪਣੀ ਦਾਅਵੇਦਾਰੀ ਨੂੰ ਕਿਵੇਂ ਦੇਖ ਰਹੇ ਹੋ?
ਮੈਂ ਆਪਣੇ ਦਾਅਵੇਦਾਰ ਨੂੰ ਦੇਖ ਰਿਹਾ ਵੀ ਮੈਂ ਪਿਛਲੇ ਪੈਂਤੀ ਸਾਲ ਤੋਂ ਵਿੱਚ ਮੈਂ ਕਾਂਗਰਸ ਦੇ ਵਿੱਚ ਰਿਹਾ ਵਾਂ। ਪਹਿਲਾਂ ਇਹ ਹਲਕਾ ਹੁੰਦਾ ਸੀਗਾ ਦਿਹਾਤੀ, ਉਹ ਇਹ ਹੁੰਦਾ ਸੀ ਕੂਮਕਲਾ।
ਕੂਮਕਲ।
ਉਹਦੇ ਵਿੱਚ ਸਾਡਾ ਭਾਈਚਾਰਾ ਬਹੁਤ ਜ਼ਿਆਦਾ ਤੇ ਯੋਗਦਾਨ ਹੈਗਾ, ਸਮਰਾਲੇ ਤੱਕ ਵੋਟ ਜਾਂਦੀ ਹੈ। ਮੈਂ ਕਈ ਅਹੁਦੇ ਤੇ ਕੰਮ ਕੀਤਾ, ਜੇ ਮੈਂ ਅਹ, ਕਹੀਏ ਪੀਸੀਸੀ 'ਚ ਮੈਂ ਉੱਥੇ ਸੈਕਟਰੀ ਰਿਹਾ ਵਾਂ ਤੇ ਮੈਂ ਕਈ ਇਲੈਕਸ਼ਨ 'ਚ ਕੰਮ ਕੀਤਾ ਵਾ। ਮੇਰੀ ਇੱਥੇ ਦਾਅਵੇਦਾਰੀ ਬਣਦੀ ਹੈ ਕਿਉਂਕਿ ਕੈਪਟਨ ਸਾਹਿਬ ਨੇ ਮੈਨੂੰ ਕਈ ਵਾਰੀ ਕਿਹਾ ਵੀ ਤੂੰ ਇੱਥੇ ਇਲੈਕਸ਼ਨ ਲੜਨਾ। ਮੈਂ ਇੱਥੇ ਪਾਰਟੀ ਬਹੁਤ ਜ਼ਿਆਦਾ ਕੰਮ ਕੀਤਾ, ਇਸ ਕਰਕੇ ਮੇਰੀ ਆਪਣੀ ਦਾਅਵੇਦਾਰੀ ਬਣਦੀ ਹੈ ਇੱਥੇ।
ਅੱਛਾ ਜੀ, ਸਾਡੇ ਦੇਖਣ ਵਾਲਿਆਂ ਨੂੰ ਇੱਕ ਵਾਰ ਤੁਸੀਂ ਆਪ ਦੱਸ ਦਿਓ ਵੀ ਤੁਸੀਂ ਹੁਣ ਤੱਕ ਕਾਂਗਰਸ ਦੇ ਲਈ ਕਿਹੜੇ-ਕਿਹੜੇ ਅਹੁਦਿਆਂ ਤੇ ਕੰਮ ਕਰ ਚੁੱਕੇ ਹੋ?
ਮੈਂ ਡਿਸਟ੍ਰਿਕਟ ਤੋਂ ਲੈ ਕੇ ਬੂਥ ਤੋਂ ਲੈ ਕੇ ਮੈਂ ਪੀਸੀਸੀ ਦੇ ਸੈਕਟਰੀ ਕੰਮ ਕੀਤਾ, ਆਰਗੇਨਾਈਜ਼ਿੰਗ ਸੈਕਟਰੀ ਕੰਮ ਕੀਤਾ। ਜੇ ਅਹ, ਪੰਜਾਬ ਦੀ ਕੰਪੇਨ ਕਮੇਟੀ ਦੇ ਆਰ ਐਲ ਭਾਟੀ ਸਾਹਿਬ ਦੇ ਚੇਅਰਮੈਨ ਰਹੇ, ਮੈਂ ਉਹਨਾਂ ਨਾਲ ਵੀ ਕੰਮ ਕੀਤਾ। ਮੈਂ ਹਰੇਕ ਉਹਦੇ ਕੰਮ ਕੀਤਾ। ਮੈਂ ਜੇ ਬਾਈ ਇਲੈਕਸ਼ਨ ਹੋਏ ਆ, ਮਜੀਠਾ ਬਾਈ ਇਲੈਕਸ਼ਨ ਹੋਇਆ, ਨਵਾਂਸ਼ਹਿਰ ਬਾਈ ਇਲੈਕਸ਼ਨ ਹੋਇਆ, ਆਦਮਪੁਰ ਬਾਈ ਇਲੈਕਸ਼ਨ ਹੋਇਆ, ਆਪਣਾ ਸੁਨਾਮ ਬਾਈ ਇਲੈਕਸ਼ਨ ਹੋਇਆ, ਮੈਂ ਵੱਧ ਤੋਂ ਵੱਧ ਚੱਕ ਕੇ ਹਿ- ਹਿੱਸਾ ਲੈਂਦਾ ਰਿਹਾ। ਮੈਂ ਮੇਰੇ ਕੰਮ ਇਹ ਸੀ ਵੀ ਮੈਂ ਕਾਂਗਰਸ ਹੈ, ਮੈਂ ਕਾਂਗਰਸ ਨੂੰ ਅੱਗੇ ਲੈ ਕੇ ਜਾਵਾਂ।
ਜਿਵੇਂ ਕਿ ਤੁਸੀਂ ਦੱਸਿਆ ਪੈਂਤੀ ਸਾਲ ਹੋ ਗਏ ਤੁਹਾਨੂੰ ਕਾਂਗਰਸ ਨਾਲ ਜੁੜੇ ਹੋਏ ਨੂੰ, ਹਾਲੇ ਤੁਹਾਨੂੰ ਲੱਗਦਾ ਵੀ ਉਹ ਮੁੱਲ ਜੋ ਪੈਣਾ ਚਾਹੀਦਾ ਸੀ ਇੱਕ ਵਰਕਰ ਦਾ, ਉਹ ਤੁਹਾਡਾ ਨਹੀਂ ਪਿਆ?
ਨਹੀਂ, ਵਰਕਰ ਦਾ ਮੁੱਲ ਨਹੀਂ ਪੈਂਦਾ ਜੀ ਇੱਥੇ। ਵਰਕਰ ਦਾ ਕਾਫੀ ਪਿੱਛੇ ਰਹਿ ਜਾਂਦਾ, ਕਿਉਂ ਅਸੀਂ ਦਰ- ਦਰੀਏ ਦਾ ਕੁਛ ਆਏ। ਮੈਂ ਬਿਆਨ ਸਾਹਿਬ ਬਿਆਨ ਸਿੰਘ ਨਾਲ ਕੰਮ ਕਰਦਾ ਕੀਤਾ, ਬਿਆਨ ਸਿੰਘ ਨਾਲ। ਉਹਨਾਂ ਨੇ ਸਾਡੇ ਇੱਕ ਅਹ, ਚਾਚਾ ਜੀ ਸੀਗੇ ਸਰਦਾਰ ਸਵਰਨ ਸਿੰਘ ਚੌਹਾਨ, ਉਹਨਾਂ ਨੇ ਉਹਨੂੰ ਟਿਕਟ ਦਿੱਤੀ ਸੀ ਕੌਂਸਲਰ ਦੀ। ਮੈਂ ਜਿੱਦਾਂ ਉਹਨਾਂ ਨਾਲ ਜੁੜਿਆ ਹੋਇਆ।
ਜਿਹੜਾ ਆਪਣਾ ਇਲਾਕਾ ਸਾਹਨੇਵਾਲ ਦਾ ਹਲਕਾ, ਇਹਦੇ ਵਿੱਚ ਤੁਹਾਡੇ ਰਾਜਪੂਤ ਭਾਈਚਾਰੇ ਦੀ ਵੋਟ ਬਹੁਤ ਜ਼ਿਆਦਾ ਆ, ਲੇਕਿਨ ਹਾਲੇ ਤੱਕ ਦੇਖਣ ਨੂੰ ਆ ਰਿਹਾ ਵੀ ਇਸ ਭਾਈਚਾਰੇ ਦੇ ਵੱਲੋਂ ਹਾਲੇ ਤੱਕ ਕੋਈ ਵੀ ਨੁਮਾਇੰਦਾ ਇੱਥੋਂ ਚੋਣ ਨਹੀਂ ਲੜ ਚੁੱਕਿਆ। ਇਹਦੀ ਤੁਸੀਂ ਕੀ ਕਮੀ ਮੰਨਦੇ ਹੋ?
ਦੇਖੋ ਵੀ ਸਾਡੀ ਇੱਥੇ ਵੋਟਰ ਰਾਜਪੂਤ ਭਾਈਚਾਰੇ ਦੀ ਸੱਠ ਹਜ਼ਾਰ ਵੋਟ ਹੈਗੀ ਆ, ਲੇਕਿਨ ਸਾਨੂੰ ਨੁਮਾਇੰਦਗੀ ਬਿਲਕੁਲ ਨਹੀਂ ਦਿੱਤੀ। ਜਦੋਂ ਜਿੱਥੇ ਭਾਈਚਾਰਾ ਰਾਜਪੂਤ ਭਾਈਚਾਰਾ ਝੁਕ ਜਾਵੇ, ਉਹ ਪਾਰਟੀ ਜਿੱਤਦੀ ਆ, ਉਹੀ ਅੱਗੇ ਮਿਨਿਸਟਰ ਬਣਦਾ। ਜਿਵੇਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਜੇ ਮੈਂ ਪਿੱਛੇ ਜਾਵਾਂ, ਜਦੋਂ ਮੈਂ ਇੱਧਰ ਸਾਹਨੇਵਾਲ ਦੇ ਵਿੱਚ ਆਇਆ, ਮੇਰੇ ਬੂਥ ਨਾਲ ਪੰਜਾਹ ਜਾਂ ਪੰਜਾਹ ਵੋਟਾਂ ਪੈਂਦੀਆਂ ਸੀ, ਚਾਂ ਕਾਂਗਰਸ ਨੂੰ ਸਿਰਫ ਚਾਲੀ ਵੋਟਾਂ। ਉਹ ਮੈਂ ਪਹਿਲਾ ਸ਼ਖਸ ਹਾਂ ਜਦੋਂ ਦੋ ਹਜ਼ਾਰ ਤਿੰਨ ਵਿੱਚ ਇੱਧਰ ਆਇਆ, ਅਹ ਸਾਹ ਜਰਨੈਲ ਸਿੰਘ ਸਰਪੰਚ ਬਣਾਇਆ, ਹਜ਼ਾਰ ਵੋਟ ਨਾਲ ਜਿੱਤਿਆ ਸੀ ਇਹ ਬੰਦਾ। ਮੈਂ ਇਹਨਾਂ ਨੂੰ ਪੂਰੇ ਇੱਕ ਲਹਿਰ ਨਾਲ ਕੰਮ ਕੀਤਾ ਵਾ, ਕੰਮ ਕਰਦਾ ਰਵਾਂਗਾ। ਮੇਰੀ ਇੱਕੋ ਤਮੰਨਾ ਵੀ ਮੈਂ ਕੰਮ ਕਰਨਾ ਵਾ, ਭਾਈਚਾਰਾ ਆਪਣਾ ਉੱਪਰ ਚੱਕਣਾ ਸਾਰਿਆਂ ਨੂੰ, ਕਿਉਂਕਿ ਮੇਰਾ ਇਲਾਕਾ ਜਿਹੜਾ ਹੈਗਾ ਨਾ, ਸਾਡਾ ਇਲਾਕਾ ਜਿਹੜਾ ਇਹ ਵੇਟ ਏਰੀਆ, ਇਹ ਬਿਲਕੁਲ ਪਿੱਛੇ ਰਹਿ ਗਿਆ। ਹੁਣ ਇਹੀ ਆਪਾਂ ਜੇ ਕੰਪੇਅਰ ਕਰੀਏ, ਸਾਡਾ ਦੂਜਾ ਲੁਧਿਆਣਾ ਪਾਸਾ, ਸਾਊਥ ਸਿਟੀ ਵਾਲਾ ਪਾਸਾ, ਉੱਥੇ ਵੀਹ ਕਰੋੜ ਦਾ, ਪੱਚੀ ਕਰੋੜ ਦਾ ਕਿੱਲਾ, ਇੱਥੇ ਇੱਕ ਕਰੋੜ ਦਾ ਕਿੱਲਾ ਵੀ ਹੈ ਨਹੀਂ, ਪੰਜਾਹ ਲੱਖ ਦਾ ਕਿੱਲਾ ਵੀ ਹੈ ਨਹੀਂ। ਸਾਡੀ ਜ਼ਮੀਨ ਜ਼ਮੀਨ ਹੀ ਹੜਾ ਕੇ ਲੈ ਗਏ ਸਾਰੇ।
ਜੇ ਕੱਲ ਨੂੰ ਮੇਵਾ ਸਿੰਘ ਚੌਹਾਨ ਨੂੰ ਇੱਥੋਂ ਟਿਕਟ ਮਿਲਦੀ ਹੈ ਤੇ ਉਹ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਜਾਂਦੇ ਆ, ਤਾਂ ਕੀ ਸੁਪਨਾ ਤੁਹਾਡੇ ਇਲਾਕੇ ਦੇ ਵਿੱਚ ਕੀ ਕੀ ਡਿਵੈਲਪਮੈਂਟ ਤੁਸੀਂ ਕਰਨੇ ਚਾਹਵਾਨ ਹੋ?
ਮੇਰੀ ਡਿਵੈਲਪਮੈਂਟ ਮਨ 'ਚ ਇੱਛਾ ਹੈਗੀ ਸਾਨਾ ਵੀ ਇੱਕ ਡਾਕਟਰੀ, ਇੱਥੇ ਵੱਡਾ ਹਸਪੀਟਲ ਚਾਹੀਦਾ, ਇੱਕ ਇੱਕ ਸਾਡੀ ਬੇਟੀਆਂ ਵਾਸਤੇ ਕਾਲਜ ਚਾਹੀਦਾ। ਜੇ ਕਿ ਮੇਰੀ ਪੁਰਾਣੀ ਮੰਗ ਰਹੀ ਆ, ਕਿਸੇ ਨੇ ਇੱਥੇ ਸੁਣਵਾਈ ਨਹੀਂ ਕੀਤੀ। ਢਿੱਲੋਂ ਸਾਹਿਬ ਵੀ ਇੱਥੇ ਰਹੇ, ਮੰਤਰੀ ਬਣੇ ਆ, ਨਾ ਜ਼ੀਰੋ, ਕੋਈ ਸੁਣਵਾਈ ਕਰਦਾ ਹੀ ਨਹੀਂ। ਹੁਣ ਮੁੰਡੀਆ ਸਾਹਿਬ ਆਏ ਆ, ਜ਼ੀਰੋ, ਕੋਈ ਕੋਈ ਡਿਵੈਲਪਮੈਂਟ ਹੀ ਹੈ ਨਹੀਂ ਇੱਥੇ। ਡਿਵੈਲਪਮੈਂਟ ਹੋਈ ਕੋਈ ਕੋਈ ਸੜਕਾਂ ਨਹੀਂ ਹਾਲੇ ਤੱਕ ਬਣੀਆਂ ਇਹਨਾਂ ਕੋਲ। ਆਹ ਸਾਢੇ ਚਾਰ ਚਾਰ ਸਾਲ ਨਿਕਲ ਗਏ ਨੇ, ਕੋਈ ਕੋਈ ਡਿਵੈਲਪਮੈਂਟ ਨਹੀਂ ਹੈ ਇੱਥੇ ਹੋਈ। ਮੇਰੀ ਤੇ ਕਈ ਇੱਛਾ ਵੀ ਮੈਂ ਆਪਣੇ ਇਹ ਸਾ- ਸਾਰੇ ਇਲਾਕੇ ਨੂੰ ਉੱਪਰ ਲੈ ਕੇ ਜਾਵਾਂ, ਕਿਉਂਕਿ ਜਿੰਨਾ ਚਿਰ ਤੁਸੀਂ ਇਲਾਕੇ ਦਾ ਬੰਦਾ ਨਹੀਂ ਦਓਗੇ, ਹੁਣ ਬੰਦਾ ਦਾ ਆਉਂਦਾ ਚੰਡੀਗੜ੍ਹੋਂ, ਉਹ ਕੀ ਇੱਥੇ ਉਹ ਪਤਾ ਹੀ ਨਹੀਂ ਉਹਨੂੰ, ਆਂਦਾ ਬਾਅਦ ਫਿਰ ਮੈਂ ਕਿਹਾ ਚੱਲਦਾ ਛੁੱਟੀ।
ਸਾਨੂੰ ਜਿੱਥੇ ਤੱਕ ਵੀ ਪਤਾ ਲੱਗਿਆ ਵੀ ਪਹਿਲਾਂ ਵੀ ਇੱਕ ਵਾਰ ਤੁਹਾਨੂੰ ਦੋ ਹਜ਼ਾਰ ਬਾਰਾਂ ਦੇ ਕਰੀਬ ਤੁਹਾਨੂੰ ਪਾਰਟੀ ਟਿਕਟ ਦੇਣੀ ਚਾਹੀ ਸੀ, ਪਰ ਐਨ ਮੌਕੇ ਤੇ ਤੁਹਾਡੇ ਹੀ ਕੁਝ ਬੰਦਿਆਂ ਨੇ ਤੁਹਾਡਾ ਇਹੋ ਜਿਹਾ ਪੱਤਾ ਕੱਟਿਆ ਕਿ ਜਿੱਥੋਂ ਤੁਸੀਂ ਅੱਜ ਤੱਕ ਵੀ ਉੱਭਰ ਨਹੀਂ ਸਕੇ।
ਦੇਖੋ ਗੱਲ ਪਤਾ ਕੀ, ਹੁਣ ਵੱਡੇ ਲੀਡਰ ਦੀ ਗੱਲ ਆ, ਵੱਡੇ ਹੁਣ ਜੇ ਉਹ ਇਹ ਦੋ ਹਜ਼ਾਰ ਬਾਰਾਂ ਦੀ ਗੱਲ ਆ, ਦੋ ਹਜ਼ਾਰ ਬਾਰਾਂ ਦੇ ਵਿੱਚ ਹਾਈ ਕਮਾਂਡ ਨੇ ਸੋਲਾਂ ਟਿਕਟਾਂ, ਕਿਉਂਕਿ ਸਰਕਾਰ ਸਾਡੀ ਆ ਰਹੀ ਸੀ, ਸੋਲਾਂ ਟਿਕਟਾਂ ਉਹਨਾਂ ਨੇ ਆਪਣੇ ਭਤੀਜਿਆਂ ਨੂੰ, ਜਵਾਈਆਂ ਨੂੰ, ਭਰਾਵਾਂ ਨੂੰ ਤੇ ਜਨਾਨੀ ਟਿਕਟਾਂ ਦੇ ਦਿੱਤੀਆਂ, ਜਿਹਦੇ ਚੋਂ ਪੰਦਰਾਂ ਹਾਰ ਗਏ। ਸਾਡੀ ਛਿਆਲੀ ਵੋਟਾਂ ਰਹਿ ਗਈਆਂ, ਅ, ਆਈਆਂ ਸੀ ਸੀਟਾਂ, ਪੰਦਰਾਂ ਹੀ ਹਾਰ ਗਏ, ਇਸ ਸਰਕਾਰ ਨੂੰ ਰਹਿ ਗਏ।
ਹਾਂ, ਕਿਉਂਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਲਗਾਤਾਰ ਅਕਾਲੀ ਦੁਬਾਰਾ ਆਏ ਸੀਗੇ ਸੱਤਾ 'ਚ।
ਹਾਂ, ਸੱਤ ਵੀ ਅਕਾਲੀ ਆਏ, ਅੱਗੇ ਬਾਰਾਂ ਵੀ ਅਕਾਲੀ ਆਏ। ਉਹ ਉਹਦਾ ਕਾਰਨ ਇਹ ਹੈ ਵੀ ਅਸੀਂ ਆਪਣੇ ਭਾਈ ਭਤੀਜਾ ਜੋ ਛੱਡੂਗੇ, ਆਪਣਾ ਆਪਣਾ ਜਿਹੜਾ ਤੁਸੀਂ ਇੰਟਰਸਟ ਛੱਡੂਗੇ, ਜਾਂ ਤੁਸੀਂ ਇੱਕ ਐਮਐਲਏ ਬਣ ਗਏ, ਤੁਸੀਂ ਗੱਲ ਖਤਮ ਹੋ ਗਈ ਆ, ਤੁਹਾਡੇ ਸਾਰੇ ਪਰਿਵਾਰ ਐਮਐਲਏ ਬਣ ਗਿਆ। ਤੁਸੀਂ ਕਹਿੰਦੇ ਵੀ ਮੈਂ, ਮੇਰਾ ਭਤੀਜਾ, ਮੇਰਾ ਬੇਟਾ। ਹੁਣ ਵੀ ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਹਾਈ ਕਮਾਂਡ ਨੂੰ ਮੈਂ ਕਹਿਣਾ ਚਾਹੁੰਦਾ ਵੀ ਦੇਖਿਓ ਕਿਤੇ ਗਲਤੀ ਨਾ ਕਰ ਲਿਓ, ਹੁਣ ਤੁਹਾਡੀ ਸਰਕਾਰ ਆ ਜਾਣੀ ਆ ਪ- ਸਤਾਈ ਦੇ ਵਿੱਚ, ਫੇਰ ਤੁਸੀਂ ਕਹੋਗੇ ਮੇਰਾ ਭਤੀਜਾ, ਮੇਰਾ ਭਰਾ, ਮੇਰੀ ਜਨਾਨੀ, ਆਪਾਂ ਫੇਰ ਆ ਜਾਂਗੇ। ਜਿੰਨਾ ਚਿਰ ਤੁਸੀਂ ਕਿਸੇ ਵਰਕਰ ਦੀ ਕਦਰ ਨਹੀਂ ਨਾ ਪਾਣੀ, ਤੇ ਤੁਸੀਂ ਉੱਥੇ ਫੇਰ ਜ਼ੀਰੋ ਆ ਜਾਓਗੇ ਤੁਸੀਂ।
ਮਤਲਬ ਤੁਹਾਨੂੰ ਕਹਿਣ ਦਾ ਭਾਵ ਇਹ ਆ ਕਿ ਵਿਅਕਤੀ ਪਾਰਟੀ ਤੋਂ ਉੱਪਰ ਹੋ ਰਹੇ ਆ।
ਵਿਅਕਤੀ ਪਾਰਟੀ, ਵਿਸ਼ੇਸ਼ ਵਿਅਕਤੀ ਪਾਰਟੀ। ਹੁਣ ਦੇਖੋ, ਮੈਂ ਜੇ ਕਿਸੇ ਨਾਂ ਲਾਵਾਂ, ਫੇਰ ਕਹੂਗੇ ਵੀ ਮੈਂ- ਤੁਸੀਂ ਨਾਂ ਲੈਂਦੇ ਹੋ। ਹਰੇਕ ਬੰਦਾ ਉਹ ਅੱਜ ਜੇ ਕੋਈ ਐਮਪੀ ਆ, ਉਹ ਆਪਣੇ ਮੁੰਡੇ ਨੂੰ ਲੜਾ ਰਿਹਾ, ਉਹ ਆਪਣੀ ਜਨਾਨੀ ਨੂੰ ਲੜਾ ਰਿਹਾ, ਉਹ ਆਪਣੀ ਘਰ ਨੂੰ ਲੜਾ ਰਿਹਾ। ਕੀ ਬਣਦਾ ਜੀ? ਹੋਰ ਬ- ਬੰਦੇ ਬੰਦੇ ਹੈ ਨਹੀਂ ਬਾਕੀ ਬ- ਬਾਕੀ ਬਾਕੀ ਵਰਕਰ ਕਿੱਥੇ ਆ? ਅਸੀਂ ਇੰਨੀ ਮਿਹਨਤ ਕੀਤੀ ਆ, ਪੈਂਤੀ ਸਾਲ ਹੋ ਗਏ ਮੈਂ ਕੰਮ ਕਰਦੇ ਨੂੰ। ਕੰਮ ਕਿੱਦਾਂ ਕੰਮ ਕੀਤਾ ਜੀ ਮੈਂ? ਹਰ ਬਾਈ ਇਲੈਕਸ਼ਨ ਵਿੱਚ ਮੈਂ ਪਾਰਟੀਸਪੇਟ ਕੀਤਾ ਵਾ। ਮਜੀਠਾ ਇਲੈਕਸ਼ਨ ਦੇ ਵਿੱਚ ਮੈਂ ਗੁਰਦੇਵ ਬਾਦਲ ਨਾਲ ਸਿੱਧੀ ਲੜਾਈ ਹੋ ਗਈ ਸੀਗੀ। ਮੈਨੂੰ ਮੈਂ ਇੱਕ ਪੱਤਰਕਾਰ ਬਣ ਕੇ ਮੈਂ ਗਿਆ, ਮੈਨੂੰ ਉੱਥੇ ਕਹਿੰਦੇ ਤੂੰ ਯਾਰ- ਮੈਨੂੰ ਕਹਿੰਦਾ ਜਾ ਜਾ ਭੱਜ, ਕਹਿੰਦਾ ਐਵੇਂ ਗੋਲੀ ਖਾਏਗਾ। ਮੈਨੂੰ ਗੁਰਦੇਵ ਬਾਦਲ ਸਿੱਧੀ ਮੇਰੇ ਕਹਿੰਦਾ ਸੀ, ਕਹਿੰਦਾ ਮੈਂ ਗੋਲੀ ਮਾਰੂੰਗਾ ਜਦੋਂ ਇੱਥੇ ਜਾ ਭੱਜਿਆ ਫਿਰਦਾ। ਲੇਕਿਨ ਮੈਂ ਪਾਰਟੀ ਵਿੱਚ ਪਿੱਛੇ ਨਹੀਂ ਹਟਿਆ। ਮੈਂ ਕਿਹਾ ਗੋਲੀ ਮਾਰ ਤੂੰ, ਮੈਂ ਕਾਂਗਰਸੀ ਕਾਂਗਰਸੀ ਰਹੂੰਗਾ। ਮਜੀਠੇ ਇਲੈਕਸ਼ਨ ਗੱਲ ਆ, ਸ਼ਿਵਿੰਦਰ ਸਿੰਘ ਕੱਥੂ ਨੰਗਲ ਸੀ ਉੱਥੇ ਕੈਂਡੀਡੇਟ ਸਾਡਾ, ਲੇਕਿਨ ਅਸੀਂ ਹਾਰ ਗਏ ਸੀ ਬਹੁਤ ਬੁਰੀ ਤਰ੍ਹਾਂ।
ਚੌਹਾਨ ਸਾਹਿਬ, ਇਹ ਵੀ ਇੱਕ ਤਰਾਸਦੀ ਨਹੀਂ, ਤੁਸੀਂ ਜਿਨ੍ਹਾਂ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਕੰਮ ਕੀਤਾ, ਆਰ ਐਲ ਭਾਟੀਆ, ਜਿਹਨਾਂ ਨੂੰ ਕਿ ਆਪਾਂ ਰਘੁਨੰਦਨ ਲਾਲ ਭਾਟੀਆ ਦੇ ਨਾਮ ਨਾਲ ਜਾਣਦੇ ਆ, ਤੇ ਉਸ ਬੰਦੇ ਨੂੰ ਜਿਹੜੇ ਬੰਦੇ ਨੇ ਹਰਾਇਆ, ਨਵਜੋਤ ਸਿੰਘ ਸਿੱਧੂ ਨੇ, ਅੱਜ ਉਹ ਤੁਹਾਡੀ ਪਾਰਟੀ 'ਚ ਤੁਹਾਡੇ ਤੋਂ ਉੱਪਰ ਦੇ ਅਹੁਦੇ ਲੈ ਕੇ ਬੈਠਾ ਤੇ ਤੁਸੀਂ ਉਹਨਾਂ ਤੋਂ ਪਹਿਲੇ ਪੁਰਾਣੇ ਵਰਕਰ ਹੁੰਦੇ ਹੋਏ ਪਿੱਛੇ ਰਹਿ ਗਏ।
ਹਾਂਜੀ ਹਾਂਜੀ ਇਹੀ ਤਾਂ ਗਲਤ ਤਰਾਸਦੀ। ਹੁਣ ਉਹ ਦੇਖੋ ਜੀ, ਸਿੱਧੂ ਸਾਹਿਬ ਆਪਣੇ ਆ ਗਏ, ਆਪਣੇ ਆਪਣੇ ਦਾਅਵੇ ਲੱਕ ਠੋਕਦੇ ਆ, ਉਹ ਜਨਾਨੀ ਆਪਣੀ ਲੱਕ ਠੋਕਦੀ ਆ ਦਾਅਵੇਦਾਰੀ। ਮੈਂ ਤਾਂ ਇਹ ਗੱਲ ਕਹਿੰਦਾ ਵੀ ਜਿਹੜਾ ਪਾਰਟੀ ਜੋ ਨਵਾਂ ਬੰਦਾ ਆਂਦਾ ਪਰ ਦੂਜੀ ਪਾਰਟੀ ਛੱਡ ਕੇ, ਉਹਨੂੰ ਪੰਜ ਸਾਲ ਪਹਿਲਾਂ ਬਾਹਰ ਬਿਠਾਓ।
ਉਹ ਕਹੂੰਗਾ ਪਹਿਲਾਂ ਸਾਡੀ ਸੰਗਠਨ 'ਚ ਕੰਮ ਕਰ, ਫੇਰ ਤੇਰੇ ਬਾਰੇ ਸੋਚਾਂਗੇ। ਲੇਕਿਨ ਇੱਥੇ ਇਹ ਕੰਮ ਉਲਟ ਹੋਇਆ ਜੀ। ਹੁਣ ਪ- ਜਿਵੇਂ ਜੋਸ਼ੀ ਸਾਹਿਬ ਆਏ ਆ, ਉਹ ਪਹਿਲਾਂ ਟਿਕਟ ਦਿਓ ਜੀ ਤੁਹਾਨੂੰ ਵਾਈ, ਬਾਕੀ ਵਰਕਰ ਕਿੱਥੇ ਆ? ਤਾਂ ਹੀ ਭੱਠਾ ਬੈਠਾ ਤੁਹਾਡੇ ਕਾਂਗਰਸ ਦਾ ਭੱਠਾ ਤਾਂ ਹੀ ਵਹਿੰਦਾ ਵਾ। ਹੁਣ ਮੈਂ ਇਹਨਾਂ ਕੰਮ ਕੀਤਾ, ਮੇਰੇ ਸਾਰੇ ਨਾਲ ਦੇ ਜਿੰਨੇ ਵੀ ਸਾਰੇ ਬੀ ਬੀਏ ਵੀ ਚਲ ਗਏ। ਮੈਨੂੰ ਕਹਿੰਦੇ ਕਬ ਆਏ ਵੀ, ਮੈਂ ਨਹੀਂ ਆਉਣਾ, ਮੈਂ ਕਾਂਗਰਸੀ ਦਾ ਕਾਂਗਰਸੀ ਰਵਾਂਗਾ, ਕਾਂਗਰਸੀ ਮਰਾਂਗਾ, ਮੈਂ ਨਹੀਂ ਜਾਂਦਾ।
ਅੱਛਾ ਜੀ, ਭਾਰਤ ਭਰ ਦੇ ਵਿੱਚ ਵੋਟ ਚੋਰੀ ਨੂੰ ਲੈ ਕੇ ਇੱਕ ਵਿਆਪਕ ਮੁਹਿੰਮ ਛਿੜੀ ਹੈ, ਜਿੱਥੇ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੇ ਕੇਂਦਰ ਸਰਕਾਰ ਦੇ ਉੱਪਰ ਕਾਫੀ ਨਿਸ਼ਾਨਾ ਬਿੰਨ੍ਹਿਆ ਆ। ਤੁਸੀਂ ਇਹ ਵੋਟ ਚੋਰੀ ਦੇ ਮੁੱਦੇ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਵੋਟ ਚੋਰੀ ਹੋਈ ਬਹੁਤ ਜ਼ਿਆਦਾ, ਵੋਟ ਬਹੁਤ ਚੋਰੀ ਬਹੁਤ ਜ਼ਿਆਦਾ ਹੋਈ। ਮੈਂ ਮੈਂ- ਮੋਦੀ ਸਾਹਿਬ ਨੇ ਪਲੈਨਿੰਗ ਕਰਕੇ, ਈਵੀ ਕਰਕੇ, ਹੈਂਗ ਕਰਕੇ ਇਹ ਵੋਟਾਂ ਬਹੁਤ ਚੋਰੀ ਕੀਤੀਆਂ। ਰਾਹੁਲ ਗਾਂਧੀ ਸਾਡੇ ਨੇ ਪ੍ਰੂਫ ਦੇ ਦਿੱਤੇ ਸਾਰੇ। ਅਸੀਂ ਉਹ ਵੋਟ ਚੋਰੀ ਮੁਹਿੰਮ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਵਾ ਔਰ ਹੁਣ ਜਿਹੜੀ ਫਾਰਮ ਭਰੇ ਆ, ਦਬਕੇ ਫਾਰਮ ਭਰੇ ਆ, ਅਸੀਂ ਫਾਰਮ ਭਰ ਕੇ ਅਸੀਂ ਦਿੱਤੇ ਸਾਰੇ ਪਾਰਟੀਆਂ ਨੂੰ, ਹੈੱਡਕੁਆਟਰ ਨੂੰ ਜਮ੍ਹਾਂ ਕਰਾ ਕੇ ਆਏ ਸਾਰੇ ਮੈਂ।
ਅੱਛਾ, ਤੁਹਾਡੇ ਹਿਸਾਬ ਨਾਲ ਲੱਗਦਾ ਵੀ ਜੇ ਹੁਣ ਕਾਂਗਰਸ ਦੁਬਾਰਾ ਡੋਮੀਨੇਟ ਕਰਨਾ ਚਾਹੁੰਦੀ ਹੈ ਤਾਂ ਉਹਨੂੰ ਪਰਿਵਾਰਵਾਦ ਤੋਂ ਉੱਪਰ ਉੱਠ ਕੇ ਕੰਮ ਕਰਨਾ ਪਊਗਾ?
ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹਾਈ ਕਮਾਂਡ ਨੂੰ ਵੀ ਪਰਿਵਾਰਵਾਦ ਨੂੰ ਨਾ ਅੱਗੇ ਲਿਆਤਾ ਜਾਵੇ। ਜੇ ਕੋਈ ਐਮਪੀ ਹੈਗਾ, ਉਹ ਉਹਦੇ ਬੇਟਾ ਜਾਂ ਉਹਦੀ ਘਰ ਵਾਲੀ ਨੂੰ ਟਿਕਟ ਮੰਗਦੀ, ਬਿਲਕੁਲ ਨਾ ਦਿੱਤੀ ਜਾਵੇ। ਤੁਸੀਂ ਕਿਸੇ ਵਰਕਰ ਨੂੰ ਟਿਕਟ ਦੋਗੇ ਤਾਂ ਤੁਹਾਨੂੰ ਉਹ ਠੀਕ ਰਹੂਗਾ। ਹੁਣ ਤੁਸੀਂ ਇੱਕ ਵਰ- ਇੱਕ ਆਮ ਲੀਡਰ ਦਾ ਬੰਦਾ, ਉਹਨੇ ਕੋਈ ਕੋਈ ਯੋਗਦਾਨ ਹੈ ਨਹੀਂ, ਉਹਨੂੰ ਆਂਦਾ ਆਂਦੇ ਸਿੱਧਾ ਜਨਰਲ ਸੈਕਟਰੀ ਲਾਤਾ, ਕੀ ਤੁਕਾ ਆਂਦੇ ਨੂੰ ਟਿਕਟ ਦੇਤੀ। ਤੇ ਤੁਸੀਂ ਕਿੱਥੇ ਖੜੇ ਹੋ? ਬੰਦਾ ਚੰਡੀਗੜ੍ਹ ਨਾਲ ਅਹ, ਸਿਆਸਤ ਨੂੰ ਲੁਧਿਆਣੇ ਕਰਦੇ ਹੋ, ਕਿੱਥੇ ਵੋਟ ਪੈ ਜੂ ਤੁਹਾਨੂੰ? ਵੋਟ ਪੈ ਨਹੀਂ ਸਕਦੀ। ਦੋ ਵਾਰੀ ਬੰਦਾ ਹਾਰ ਗਿਆ ਉਹ।
ਆ ਪੈਰਾਸ਼ੂਟ ਵਾਲੇ ਲੀਡਰਾਂ ਦੇ ਬਾਰੇ
ਪੈਰਾਸ਼ੂਟ ਗੱਲ ਤਾਂ ਕਿ ਜਦੋਂ ਪੈਰਾਸ਼ੂਟ ਰਹੋ ਫਿਰ ਨਹੀਂ ਗੱਲ ਬਣਨੀ ਹੈਗੀ। ਆਪਾਂ ਫਿਰ ਮੁੜ ਕੇ ਉਹੀ ਚਾਲੀ ਪੰਜਾਹ ਲਿਆ ਕੇ ਗਿਰ ਜਾਂਗੇ। ਜਿਵੇਂ ਹੁਣ ਆਮ ਆਦਮੀ ਪਾਰਟੀ ਦੇਖਿਆ, ਹੁਣ ਦੇਖੋ ਰਾਸੋ ਜਦੋਂ ਕਹਿੰਦਾ, ਉਹ ਕਹਿੰਦਾ ਜੀ ਵਰਕਰ ਨੂੰ ਆਹ ਕਰਾਂ, ਵਰਕਰ ਉਹ ਕਰਾਂ, ਵਰਕ ਕਿੱਥੇ ਗਿਆ? ਅੱਜ ਕਰੋੜਪਤੀ ਲ- ਦੇਤੀ ਉਹਨਾਂ ਨੇ ਰਾਜ ਸਭਾ। ਸਾਨਾ ਰਿਚ ਰਿਚ ਮੈਨ ਬੰਦਾ ਉਹ
ਰਜਿੰਦਰ ਗੁਪਤਾ।
ਰਜਿੰਦਰ ਗੁਪਤਾ, ਉਹ ਟਿਕਟ ਉਹਨੂੰ ਦੇਤੀ, ਉਹ ਜਿੱਤ ਗਿਆ। ਉਹ ਗੱਲ ਖਤਮ। ਉਹ ਉਹ ਤੁਹਾਡੀ ਕੋਲ ਅਮੀਰ ਬੰਦਾ ਤੁਹਾਡੇ ਕੋਲ ਸੋਚੂਗਾ, ਦੇਖੂਗਾ ਨਹੀਂ ਤੁਹਾਡੇ ਤੁਹਾਡਾ ਦੇਖੂਗਾ ਨਹੀਂ। ਸੰਜੀਵ ਸੰਜੀਵ ਅਰੋੜਾ, ਉਹ ਤਾਂ ਤੁਹਾਡੇ ਕੋਲ ਦੇਖੂਗਾ ਨਹੀਂ। ਉਹ ਤਕੜੇ ਬੰਦੇ ਆ, ਉਹਨਾਂ ਮਾੜੇ ਬੰਦੇ ਬ- ਉਹ ਮੁਸ਼ਕਾਂ ਦੀ ਮਾੜੇ ਬੰਦੇ ਤੋਂ। ਜਿਹੜਾ ਸਾਡਾ ਏਰੀਆ, ਜਿਹੜਾ ਸਾਹਨੇਵਾਲ ਦਾ ਏਰੀਆ ਨਾ, ਇਹ ਗਰੀਬ ਤਬਕਾ ਵਾ। ਆਹ ਸਾਡੇ ਅ, ਭਾਈਚਾਰਾ ਬਹੁਤ ਗਰੀਬ ਆ। ਲੇਕਿਨ ਹੁਣ ਜਿੰਨਾ ਸਾਡਾ ਭਾ- ਭਾਈਚਾਰਾ ਨੁਕਸਾਨ ਹੋ, ਜੇ ਸਾਡਾ ਕੋਈ ਬੰਦਾ ਅੱਜ ਅੱਗੇ ਆਇਆ ਹੁੰਦਾ ਤਾਂ ਸਾਡਾ ਨੁਕਸਾਨ ਨਹੀਂ ਹੁੰਦਾ ਇੰਨਾ। ਅਸੀਂ ਉਹਨੂੰ ਕਹਿੰਦੇ ਭਾਈ, ਜੇ ਸਾਡਾ ਅੱਗੇ ਐਮਐਲਏ ਕੋਈ ਐਮ ਕੋਈ ਹੁੰਦਾ, ਉਹਨੂੰ ਕਹਿੰਦੇ ਭਾਈ ਇੱਥੇ ਆ, ਅਸੀਂ ਉਹਨੂੰ ਫੜ ਕੇ ਲਿਆਂਦੇ। ਲੇਕਿਨ ਸਾਡਾ ਕੋਈ ਸੁਣਨ ਵਾਲਾ ਹੈ ਨਹੀਂ ਸੀ। ਅਨਾਉਂਸ ਕਰਕੇ ਜਗ੍ਹਾ ਤੂੰ ਪੰਜਾਹ ਲੱਖ ਦਊਂਗਾ ਤੇ ਵੀਹ ਲੱਖ ਦਊਂਗਾ, ਉਹ ਕਿੱਥੇ ਆ ਪੈਸਾ? ਉਹ ਅੱਜ ਲੋਕਾਂ ਦੀ ਜ਼- ਜ਼ਮੀਨਾਂ ਚਲ ਗਈ, ਹਜ਼ਾਰ ਕਿੱਲਾ ਸਾਡਾ ਸਰਹਾਲੀ ਦਾ ਚਲ ਗਿਆ, ਉਹ ਕਿੱਥੇ ਆ? ਕਿੱਥੇ ਕਲੇਮ? ਕਿੱਥੇ? ਕੋਈ ਕਲੇਮ ਹੀ ਨਹੀਂ। ਉਹ ਮੁੰਡੀਆਂ ਕਰਾ, ਉਹ ਬਾਹਰ ਕਲੇਮ ਮੰਡੀ ਤੇ ਸਾਡੇ ਹਲਕੇ ਨੂੰ ਕਲੇਮ ਕੌਣ ਦਊਗਾ ਬਈ?
ਸਾਡੇ ਹਲਕੇ ਨੂੰ ਕੌਣ ਦਊਗਾ?
ਚੌਹਾਨ ਸਾਹਿਬ, ਸੌਰੀ, ਮੈਂ ਤੁਹਾਨੂੰ ਵਿੱਚੋਂ ਟੋਕ ਰਿਹਾ। ਜਿਵੇਂ ਨਾਮ ਤੋਂ ਪਤਾ ਲੱਗਦਾ ਰਾਜਪੂਤ, ਰਾਜਪੂਤ ਮਤਲਬ ਰਾਜ ਕਰਨ ਵਾਲੀ ਕੌਮ।
ਹਾਂਜੀ।
ਤੇ ਅੱਜ ਆਜ਼ਾਦ ਭਾਰਤ ਦੇ ਵਿੱਚ ਆਪਣਾ ਇੱਕ ਐਮਐਲਏ ਬਣਾਉਣ ਨੂੰ ਤਰਸ ਰਹੀ ਹੈ।
ਦੇਖੋ, ਗੱਲ ਪਤਾ ਕੀ ਆ, ਮੈਂ ਹਾਈ ਕਮਾਂਡ ਨੂੰ ਕਹਿਣਾ ਚਾਹੁੰਦਾ ਵੀ ਸਾਡੀ ਜਿਹੜੀ ਵੋਟ ਆ ਗਈ ਰਾਜਪੂਤਾਂ ਦੀ, ਪੰਦਰਾਂ ਤੋਂ ਵੀਹ ਲੱਖ ਵੋਟ ਆ, ਜਿਹਦੇ ਵਿੱਚ ਹਲਕਾ ਸਾਹਨੇਵਾਲ, ਹਲਕਾ ਸਮਰਾਲਾ, ਈ ਲੁਧਿਆਣਾ ਈਸਟ, ਭੁਲੱਥ, ਫਗਵਾੜਾ, ਸਨੌਰ, ਰਾਜਪੁਰਾ, ਇਹ ਨਿਰੋਲ ਅ, ਅ, ਕਾਂਗਰਸੀ ਵੋਟਾਂ, ਇਹ ਆਪਣੇ ਵੋਟਾਂ ਨੇ, ਰਾਜਪੂਤ ਭਾਈ ਭਾਈ ਵੋਟਾਂ ਨੇ, ਸੀਟਾਂ ਨੇ ਹੈਗੀਆਂ। ਜੇ ਇਸ ਵਾਰ ਕਿਸੇ ਨੂੰ ਰਾਜਪੂਤ ਭਾਈਚਾਰਾ ਦਾ ਇਗਨੋਰ ਕੀਤਾ ਗਿਆ ਤਾਂ ਰਿਜ਼ਲਟ ਉਹਦੇ ਮਾੜੇ ਹੀ ਹੋਣਗੇ ਮੇਰੇ ਹਿਸਾਬ ਨਾਲ।
ਜੇ ਪਾਰਟੀ ਨਹੀਂ ਟਿਕਟ ਦਿੰਦੀ ਤਾਂ ਕੀ ਆਜ਼ਾਦ ਲੜੋਗੇ?
ਦੇਖੋ, ਮੈਂ ਇਹ ਭਾਈਚਾਰਾ ਨਾਲ ਸਲਾਹ ਕਰੂੰਗਾ। ਮੈਂ ਜੋ ਮੇਰਾ ਭਾਈਚਾਰਾ ਮੈਨੂੰ ਕਹੂਗਾ, ਫਿਰ ਮੈਂ ਜੋ ਮੇਰਾ ਇਲਾਕਾ ਮੈਨੂੰ ਕਹੂਗਾ, ਜਿਹਦਾ ਮੇਰੀ ਸੇਵਾ ਹੈਗੀ ਆ, ਉਹ ਮੈਨੂੰ ਕੀ ਕਹਿਣਗੇ, ਮੈਂ ਮੈਂ ਲੜੂੰਗਾ ਜਾ ਕੇ ਇਸ ਵਾਰ।
ਭਾਈਚਾਰੇ ਦੇ ਲੋਕਾਂ ਦਾ ਤਾਂ ਅਸੀਂ ਜਿੰਨਾ ਕੁ ਦੇਖਿਆ ਜੀ, ਉਹ ਅੱਗੇ ਵਾਧੇ ਨੂੰ ਥਾਪੜਾ ਦੇਣ ਵਾਲੇ ਘੱਟ ਤੇ ਲੱਤਾਂ ਖਿੱਚਣ ਵਾਲੇ ਵੱਧ ਨੇ।
ਨਹੀਂ, ਲੇਕਿਨ ਚਲੋ ਜੋ ਵੀ ਹੈ, ਮੈਂ ਜੋ ਮੇਰਾ ਭਾਈਚਾਰਾ ਮੈਨੂੰ, ਮੇਰਾ ਜੋ ਇਲਾਕਾ ਵਾ, ਭਾਈ- ਭਾਈਚਾਰਾ, ਚਾਹੇ ਐਸਸੀ ਭਾਈਚਾਰਾ ਮੇਰਾ, ਉਹ ਮੇਰਾ ਪੂਰਾ ਮੇਰਾ ਪਿਆਰ, ਚਾਹੇ ਜੱਟ ਭਾਈਚਾਰਾ, ਉਹ ਮੇਰਾ ਪੂਰਾ ਪਿਆਰ ਆ। ਮੈਂ ਕਿਸੇ ਦਾ ਅੱਜ ਤੱਕ ਮਾੜਾ ਕੀਤਾ? ਮੈਂ ਆਪਣੀ ਗੱਡੀਆਂ ਲੈ ਕੇ ਲੋਕਾਂ ਨਾਲ ਲੋਕਾਂ ਦੇ ਕੰਮ ਕਰਾਉਂਦਾ ਰਿਹਾ। ਇੱਥੇ ਪਿੱਛੇ ਪੰਗਾ ਪੈ ਗਿਆ ਸੀ ਗੜੀ ਫਾਜ਼ਿਲ ਦਾ, ਮੈਂ ਕਿਹਨੇ ਕਿਹਨੇ ਜਾਣਾ, ਮੈਂ ਸੁਖਵਾਲ ਕਰ ਸਿੱਧਾ ਜਾ ਕੇ ਸੁਖਵਾਲ ਕਰ ਜਾ, ਮੈਂ ਆਹ ਤਾਂ ਪਿਆ ਜਿੰਨਾ ਆਹ ਲੋਕੀ ਕਬਜ਼ਾ ਕਰੀ ਬੈਠੇ ਆ। ਸੁਖ- ਸੁਖਵਾਲ ਕਰ ਮੇਰੇ ਮੇਰੇ ਬੈਚਮੇਟ ਆ ਸੁਖਵਾਲ ਮੇਰਾ ਆ, ਡਾਵਰ ਮੇਰਾ ਬੈਚਮੇਟ ਆ। ਇੱਕ ਦੋ ਹਜ਼ਾਰ ਨੂੰ ਟਿਕਟ ਵੀ ਮੈਨੂੰ ਨਹੀਂ ਮਿਲੀ, ਉਹ ਅਲੱਗ ਮੈਟਰ ਆ। ਮੈਂ ਇਹਨਾਂ ਦਾ ਪੁਰਾਣਾ ਕੰਮ ਕਰਦਾ ਰਿਹਾ। ਮੈਂ ਲਾਲੀ ਮਜੀਠੀਆ, ਅਹ ਜਿਹੜਾ ਆਪਣਾ ਲਾਲੀ ਮਜੀਠੀਆ ਜਦੋਂ ਇਲੈਕਸ਼ਨ ਲੜਦਾ, ਉਹ ਮੇਰਾ, ਅਸੀਂ ਇੱਕ ਮੰਜੇ ਸੁਣਦੇ ਰਹੇ ਆ। ਇੰਨੇ ਕੰਮ ਕੀਤੇ ਜੋ ਹਿਸਾਬ ਨਾਲ ਪਾਰਟੀ ਵੱਲੋਂ ਮੈਂ ਮੈਨੂੰ ਕਹਿ ਨਹੀਂ ਸਕਦਾ ਵੀ ਤੂੰ ਕੰਮ ਨਹੀਂ ਕੀਤੇ। ਹਰੇਕ ਜਗ੍ਹਾ ਮੋਹਰੇ ਮੈਂ ਆਉਂਦਾ ਰਿਹਾ, ਲੇਕਿਨ ਅਫਸੋਸ ਹੈ ਵੀ ਅੱਜ ਕੱਲ੍ਹ ਸਿਫਾਰਸ਼ੀ ਜ਼ਿਆਦਾ ਹੈਗੀ ਆ, ਇਸ ਕਰਕੇ ਮੈਂ ਪਿੱਛੇ ਰਹਿ ਜਾਂਦਾ।
ਅੱਛਾ, ਸਾਢੇ ਤਿੰਨ ਚਾਰ ਸਾਲ ਹੋ ਗਏ ਪੰਜਾਬ ਦੇ ਵਿੱਚ ਸਰਕਾਰ ਬਣੀ ਨੂੰ ਵੀ, ਤੁਹਾਨੂੰ ਲੱਗਦਾ ਵੀ ਜਿਹੜੇ ਵਾਅਦੇ ਕਰਕੇ ਸਰਕਾਰ ਆਈ ਸੀ ਉਹ ਆਪਣੇ ਵਾਅਦੇ ਤੇ ਖਰਾ ਉਤਰੀ ਹੈ?
ਦੇਖੋ, ਭਗਵੰਤ ਮਾਨ ਦੀ ਤਰਾਸਦੀ ਆ, ਗੱਲ ਵਾਲਾ ਕਿ ਇੰਟੈਲੀਜੈਂਟ ਨਹੀਂ ਇਹਨੇ ਇਹ ਚ ਇਹ ਇਹ ਸੀਐਮ ਦੇ ਕਾਬਲ ਨਹੀਂ ਸੀਗਾ ਬੰਦਾ, ਇਹਨੂੰ ਐਵੇਂ ਬਣਾ ਬਣਾਤਾ ਸੀਐਮ। ਬਸ ਇੱਕ ਲਹਿਰ ਸੀਗੀ, ਉਹ ਬਸ ਬਦਲਾਅ ਬਦਲਾਅ ਕਰਕੇ ਅੱਜ ਲੋਕੀ ਪਛਤਾਉਂਦੇ ਪਏ ਨੇ। ਅੱਜ ਤਾਂ ਲੋਕਾਂ ਨੇ ਬੋਰਡ ਲਾਤੇ ਵੀ ਆਮ ਆਦਮੀ ਪਾਰਟੀ ਸਾਡੇ ਕੋਲ ਪਿੰਡ 'ਚ ਨਾ ਵੜੇ। ਉਹ ਸਾਡੇ ਪਿੰਡ ਵਾਲੀ ਗੱਲ ਦੇਖ ਲਓ ਵੀ ਉੱਥੇ ਪਿੰਡਾਂ ਦੇ ਹਾਲ ਦੇਖੋ ਕੀ ਹਾਲ, ਐਡਾ ਮਾੜਾ ਹਾਲ ਹੈ ਸਰਕਾਰ। ਉਹ ਪੈਚ ਵਰਕ ਦਾ ਉਦਘਾਟਨ ਕਰੀ ਜਾਂਦੇ ਆ, ਯਾਰ ਹੱਦ ਹੋ ਗਈ ਆ। ਉਹ ਕੀ ਆ, ਇਹ ਕੋਈ ਗੱਲ ਬਣਦੀ ਹੈ? ਕੋਈ ਉਦਘਾਟਨ ਕਰਨੇ, ਕੋਈ ਚ- ਸੜਕਾਂ ਦਾ ਉਦਘਾਟਨ ਕਰੋ, ਕੋਈ ਨਵੇਂ ਕੰਪਲੈਕਸ ਬਣਾਓ। ਸਾਡਾ ਪਿੰਡ ਬੂਥ ਦਾ ਮੈਡੀਕਲ ਹਸਪੀਟਲ ਆ, ਲੇਕਿਨ ਉਹ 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 ਉੱਥੇ ਅਪਗ੍ਰੇਡ ਨਹੀਂ ਕੀਤਾ ਹੈਗਾ। ਲੇਕਿਨ ਨਹੀਂ, ਅਹ, ਸਾਨੂੰ ਕੋਈ ਪੁੱਛਦਾ ਨਹੀਂ ਕੋਈ, ਨਾ ਇੱਥੇ ਕੋਈ ਹਸਪੀਟਲ ਹੈਗਾ, ਨਾ ਇੱਥੇ ਕੋਈ ਕਾਲਜ ਆ। ਕੁੜੀਆਂ ਕਿੱਥੇ ਜਾਣ? ਮੁੰਡੇ ਚੱਲ ਜਾਣਗੇ, ਮੁੰਡੇ ਕਹਿਣ ਲ- ਬੱਸਾਂ ਲੈ ਕੇ ਨਿਕਲ ਜਾਣਗੇ, ਲੇਕਿਨ ਕੁੜੀਆਂ ਕਿੱਥੇ ਜਾਣ?
ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਲਈ ਇੰਨਾ ਸਮਾਂ ਕੱਢਿਆ।
ਬਹੁਤ ਬਹੁਤ ਧੰਨਵਾਦ ਬਹੁਤ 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 ਧੰਨਵਾਦ ਜੀ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਵੀ ਇੱਥੇ ਆ ਗਏ, ਮੇਰੇ ਮੇਰੇ ਵਿਚਾਰ ਸੁਣੇ ਆ ਜੀ। ਮੇਰਾ ਦੁੱਖ ਅੱਗੇ ਜਾ ਕੇ ਦ- ਦੱਸੂਗੇ, ਪਾਰਟੀ ਜਾ ਕੇ ਲੋਕਾਂ ਦੱਸੂਗੇ। ਮੈਂ ਤੁਹਾਡਾ ਬਹੁਤ ਬਹੁਤ ਰਿਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦਰਸ਼ਕੋ, ਇਹ ਸਨ ਮੇਵਾ ਸਿੰਘ ਚੌਹਾਨ, ਜਿਨ੍ਹਾਂ ਨੇ ਕਿ ਕਾਂਗਰਸ ਪਾਰਟੀ ਵੱਲੋਂ ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਇਲੈਕਸ਼ਨ ਲਈ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੈ।
ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਇਹ ਅੱਜ ਦਾ ਪ੍ਰੋਗਰਾਮ ਚੰਗਾ ਲੱਗਿਆ ਹੋਊਗਾ। ਇਸੇ ਤਰ੍ਹਾਂ ਦੇ ਹੋਰ ਐਪੀਸੋਡ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਮੈਨੂੰ ਸੋਨੂ ਮੰਗਲੀ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ।